ਮਹੱਤਤਾ ਹੈ ਔਰ ਇਹਦੀ ਬੜੀ ਵੱਡੀ, ਇਸ ਗੱਲ ਨੂੰ ਦੇਖਿਆ ਜਾਵੇ ਕਿ ਪਹਿਲੀਆਂ ਆਮ ਹੜਤਾਲਾਂ ਜੋ ਹੁੰਦੀਆਂ ਰਹੀਆਂ, ਟ੍ਰੇਡ ਯੂਨੀਅਨਾਂ ਵੱਲੋਂ ਭਾਰਤ ਬੰਦ ਕੀਤੇ ਜਾਂਦੇ ਰਹੇ। ਅਸੀਂ ਆਪਣੀਆਂ ਨਿਰੋਲ ਮੰਗਾਂ ਦੇ ਉੱਤੇ ਆਰਥਿਕ ਮਸਲਿਆਂ ਨੂੰ ਲੈ ਕੇ ਲੜਦੇ ਰਹੇ, ਪਰ ਅੱਜ ਦੀ ਇਸ ਹੜਤਾਲ ਦੇ ਵਿੱਚ ਪ੍ਰਬੰਧਕਾਂ ਵੱਲੋਂ ਜੋ ਸੱਦਾ ਦਿੱਤਾ ਗਿਆ, ਉਸ ਦੇ ਉੱਤੇ ਸਰਕਾਰ ਦੀ ਜਿੱਥੇ ਸਾਡੀਆਂ ਮੰਗਾਂ ਦੀ ਗੱਲ ਕੀਤੀ ਹੈ, ਫਿਰਕਾ ਪ੍ਰਸਤੀ ਦੇ ਉੱਤੇ ਜ਼ੋਰ ਦਿੱਤਾ ਗਿਆ, ਉਂਗਲ ਉਠਾਈ ਗਈ ਹੈ। ਦੂਸਰੀ ਜਿਹੜੀ ਮਹਾਨਤਾ ਹੈ ਇਸ ਮਸਲੇ ਦੀ, ਅੱਗੇ ਮਜ਼ਦੂਰ ਟ੍ਰੇਡ ਯੂਨੀਅਨਾਂ ਕੱਲੀਆਂ ਲੜਦੀਆਂ ਸਨ, ਅੱਜ ਸੰਯੁਕਤ ਕਿਸਾਨ ਮੋਰਚੇ ਵੱਲੋਂ ਸਾਰੇ ਦੇਸ਼ ਦੇ ਵਿੱਚ ਇਸ ਆਮ ਹੜਤਾਲ ਦੀ ਹਮਾਇਤ ਕੀਤੀ ਗਈ ਹੈ। ਭਾਵ ਇਕੱਠੇ ਹੋ ਕੇ ਲੜਨ ਦਾ ਫੈਸਲਾ ਕੀਤਾ ਗਿਆ ਹੈ। ਅੱਜ ਦੀ ਹੜਤਾਲ ਵੱਲੋਂ ਜਿੱਥੇ ਅਸੀਂ ਇਸ ਗੱਲ ਦੀ ਮੰਗ ਕਰਦੇ ਹਾਂ ਕਿ ਜਿਹੜੇ ਸਾਡੀਆਂ ਕਿਰਤ ਕਾਨੂੰਨਾਂ ਨੂੰ 29 ਨੂੰ ਰੱਦ ਕਰਕੇ ਚਾਰ ਕੋਡ ਬਣਾਏ ਗਏ ਨੇ, ਉਹਨਾਂ ਨੂੰ ਬਹਾਲ ਕੀਤਾ ਜਾਵੇ। ਜੇ ਦੇਖਿਆ ਜਾਵੇ, ਉਹ ਕਾਨੂੰਨ ਕੀ ਸਨ? ਭਾਵ ਸਾਨੂੰ ਸਾਰਿਆਂ ਨੂੰ, ਕਿਰਤ ਕਰਨ ਵਾਲੇ ਲੋਕਾਂ ਨੂੰ ਮੁੜ ਦੇਸ਼ ਦੀ ਆਜ਼ਾਦੀ ਤੋਂ ਪਹਿਲਾਂ ਵਾਲੇ ਹਾਲਾਤਾਂ 'ਚ ਲਿਜਾਇਆ ਜਾ ਰਿਹਾ ਹੈ ਕਿ ਤੁਹਾਡਾ ਕੋਈ ਹੜਤਾਲ ਕਰਨ ਦਾ ਅਧਿਕਾਰ ਨਹੀਂ ਹੋਊਗਾ। ਮਜ਼ਦੂਰ ਜਦੋਂ ਮਰਜ਼ੀ ਫੈਕਟਰੀ ਚੋਂ ਕੱਢੇ ਜਾ ਸਕਦੇ ਹੈ, ਪੱਕੇ ਮਜ਼ਦੂਰ ਭਰਤੀ ਨਹੀਂ ਕੀਤੇ ਜਾਣਗੇ। ਇਹਨਾਂ ਹਾਲਤਾਂ ਦੇ ਵਿੱਚ ਜੇ ਅਸੀਂ ਸਮਝੀਏ, ਦੇਸ਼ ਦੀ ਆਜ਼ਾਦੀ ਤੋਂ ਪਹਿਲਾਂ ਦੇ ਹਾਲਾਤ ਪੈਦਾ ਕੀਤੇ ਜਾ ਰਹੇ ਹੈ। ਔਰ ਦੂਸਰੇ ਪਾਸੇ ਕਿਸਾਨਾਂ ਵੱਲੋਂ ਜੋ ਵੱਡੀਆਂ ਲੜਾਈਆਂ ਲੜੀਆਂ ਜਾ ਰਹੀਆਂ, ਉਹ ਸਾਰੇ ਇਕੱਠੇ ਹੋ ਕੇ ਅਸੀਂ ਆਉਣ ਵਾਲੇ ਸਮੇਂ ਦੇ ਵਿੱਚ ਇਸ ਗੱਲ ਦਾ ਇਸ ਮੰਚ ਵੱਲੋਂ ਸੱਦਾ ਦਿੱਤਾ ਜਾਂਦਾ ਹੈ। ਮੈਂ ਥੋੜ੍ਹੇ ਸ਼ਬਦਾਂ 'ਚ ਆਪਣੀ ਗੱਲ ਕਰਨੀ ਚਾਹੁੰਦਾ ਕਿ ਅੱਜ ਲੜਾਈ ਜੋ ਸਰਕਾਰ ਚਾਹੁੰਦੀ ਹੈ ਇੱਕ ਧਰਮ ਦੀ ਦੂਸਰੇ ਧਰਮ ਨਾਲ ਨਹੀਂ, ਅੱਜ ਲੜਾਈ ਪੱਗ ਵਾਲੇ ਤੇ ਮੋਨੇ ਦਰਮਿਆਨ ਨਹੀਂ, ਅੱਜ ਲੜਾਈ ਹਿੰਦੂਆਂ ਤੇ ਮੁਸਲਮਾਨਾਂ ਦੀ ਨਹੀਂ, ਅੱਜ ਲੜਾਈ ਆ ਲੁੱਟੇ ਜਾਣ ਵਾਲੇ ਮਜ਼ਦੂਰਾਂ, ਮੁਲਾਜ਼ਮਾਂ, ਕਿਸਾਨਾਂ ਦੀ ਲੁਟੇਰੀਆਂ ਜਮਾਤਾਂ ਦੇ ਖਿਲਾਫ। ਜਿਸ ਤਰ੍ਹਾਂ ਪਹਿਲਾਂ ਕਿਹਾ, ਅਸੀਂ ਕੰਮ ਦੇ ਬਰਾਬਰ ਕੰਮ, ਬਰਾਬਰ ਉਜਰਤ ਦੀ ਗੱਲ ਕਰਦੇ ਹਾਂ। ਇਹਨਾਂ ਸਾਰੀਆਂ ਮੰਗਾਂ ਨੂੰ ਲੈ ਕੇ ਆਉਣ ਵਾਲੇ ਸਮੇਂ ਦੇ ਵਿੱਚ ਮਜ਼ਦੂਰਾਂ, ਮੁਲਾਜ਼ਮਾਂ, ਕਿਸਾਨਾਂ ਦਾ ਇੱਕ ਵੱਡਾ ਪਲੇਟਫਾਰਮ ਉਸਾਰ ਕੇ ਇਹਨਾਂ ਸਰਕਾਰ ਨੂੰ ਲਲਕਾਰਿਆ ਜਾ ਸਕਦਾ ਹੈ, ਆਪਣੀਆਂ ਮੰਗਾਂ ਦੀ ਜਿੱਤ ਕਰ ਸਕਦੇ ਹਾਂ। ਇਹਨਾਂ ਸ਼ਬਦਾਂ ਨਾਲ ਮੈਂ ਆਪਣੀ ਗੱਲ ਖਤਮ ਕਰਦਾ। ਜੈ ਏਕਤਾ, ਜੈ ਸੰਘਰਸ਼।
ਬਹੁਤ ਬਹੁਤ ਧੰਨਵਾਦ ਸਾਥੀ ਮੇਜਰ ਸਿੰਘ ਜੀ ਦਾ। ਸੋ ਹੁਣ ਮੈਂ ਬੇਨਤੀ ਕਰਨੀ ਚਾਹਾਂਗਾ ਸਾਥੀ ਅਵਿਨਾਸ਼ ਜੀ, ਅਵਿਨਾਸ਼ ਸ਼ਰਮਾ, ਸੂਬਾ ਪ੍ਰਧਾਨ ਪੈਨਸ਼ਨਰ ਐਸੋਸੀਏਸ਼ਨ ਬਿਜਲੀ ਬੋਰਡ ਤੋਂ। ਸੋ ਇਹਨਾਂ ਤੋਂ ਬਾਅਦ ਸਾਥੀ ਮਹਿੰਦਰ ਸਿੰਘ ਜੀ ਭੱਠਲ, ਵਾਤਾਵਰਨ ਪ੍ਰੇਮੀ ਸੂਬਾ ਆਗੂ ਤਿਆਰ ਰਹਿਣ। ਸਾਥੀ ਅਵਿਨਾਸ਼ ਸ਼ਰਮਾ ਜੀ, ਸਮਾਂ 5 ਮਿੰਟ ਜੀ।
ਪ੍ਰਧਾਨਗੀ ਮੰਡਲ ਤੇ ਅੱਜ ਦੀ ਹੜਤਾਲ 'ਚ ਸ਼ਾਮਲ ਭੈਣੋ ਤੇ ਭਰਾ, ਦੋਸਤੋ, ਮੈਂ ਬੇਨਤੀ ਕਰ ਰਿਹਾ, ਸਿਰਫ ਦੋ ਗੱਲਾਂ ਕਰਨੀਆਂ ਕਿ ਅੱਜ ਦੇਸ਼ ਵਿਆਪੀ ਹੜਤਾਲ ਹੈ, ਬਹੁਤ ਵੱਡੀ ਹੜਤਾਲ ਹੈ, ਪਰ ਸਾਡੀ ਹੜਤਾਲ, ਮੈਂ ਸਮਝਦਾ ਵੀ ਹੜਤਾਲ ਠੀਕ ਨਹੀਂ ਕਿ 1982 ਦੇ ਵਿੱਚ ਹੜਤਾਲ ਯਾਦ ਕਰੋ, 19 ਜਨਵਰੀ 1982 ਦੀ ਹੜਤਾਲ, ਇੰਦਰਪਾਲ ਸ਼ਰਮਾ ਜੀ ਬੈਠੇ ਨੇ, ਇੰਦਰਪਾਲ ਸ਼ਰਮਾ ਨੇ ਹੜਤਾਲ ਕੀਤੀ, ਅਸੀਂ ਹੜਤਾਲ ਕੀਤੀ 1982। ਔਰ ਇਸ ਜਗ੍ਹਾ ਤੇ ਅਸੀਂ ਸਵੇਰੇ 4 ਵਜੇ ਆ ਕੇ ਧਰਨਾ ਲਾ ਕੇ, ਕੋਈ ਬੱਸ ਨਹੀਂ ਬਾਹਰ ਨਿਕਲਦੀ ਸੀ। ਪਰ ਅੱਜ ਇਹ ਹਾਲਾਤ ਨੇ ਵੀ ਸਾਡੇ ਯਾਰ ਬੰਦੇ ਕਿੰਨੇ ਕਿੰਨੇ ਗਏ, ਕੁੜੀਆਂ ਬੈਠੀਆਂ ਸੀ, ਭੈਣਾਂ ਬੈਠੀਆਂ ਸੀ, ਬੰਦੇ ਸਾਡੇ ਕਿੰਨੇ ਮੁਲਾਜ਼ਮ ਕੋਈ ਆ ਕੇ ਰਾਜੀ ਨਹੀਂ। ਸਾਨੂੰ ਕੋਸ਼ਿਸ਼ ਕਰਨੀ ਚਾਹੀਦੀ ਹੈ ਵੀ ਹੜਤਾਲ ਅਸੀਂ ਲੜ ਰਹੇ ਹਾਂ ਤਾਂ ਸਾਡੀ ਹੜਤਾਲ ਵਾਸਤੇ ਸਾਡੇ ਜਿਹੜੇ ਮੁਲਾਜ਼ਮ ਨੇ ਉਹ ਘੱਟੋ ਘੱਟ ਆਉਣ। ਪਰ ਅੱਜ ਮੁਲਾਜ਼ਮ ਨੇ ਆਉਣ ਨੂੰ ਤਿਆਰ ਨਹੀਂ। ਦੇਖੋ, ਮੈਂ ਪੈਨਸ਼ਨਰ ਰਿਟਾਇਰ ਹੋਇਆ, 20 ਸਾਲ ਹੋ ਗਏ ਰਿਟਾਇਰ ਮੈਨੂੰ ਹੋਏ ਨੂੰ। ਪਰ ਮੈਨੂੰ ਤਕਲੀਫ ਹੈ ਵੀ ਜਦੋਂ ਅਸੀਂ ਮੁਲਾਜ਼ਮ ਸੀ ਤਾਂ ਅਸੀਂ ਲੜਦੇ ਸੀ, ਸਵੇਰੇ ਉੱਠਦੇ ਸੀ, ਲੋਕਾਂ ਨੂੰ ਲੈ ਜਾਂਦੇ ਸੀ। ਪਰ ਅੱਜ ਦੇ ਹਾਲਾਤ ਹੈ, ਮੁਲਾਜ਼ਮ ਜਿਹੜੇ ਨੇ ਉਹ ਕਿਸੇ ਪਾਸੇ ਤੁਰਦੇ ਫਿਰਦੇ ਨੇ। ਕੱਚੇ ਮੁਲਾਜ਼ਮ ਜਿਹੜੇ ਲੜਦੇ ਆ ਰਹੇ ਨੇ, ਪਰ ਜਿਹੜਾ ਰੈਗੂਲਰ ਮੁਲਾਜ਼ਮ ਹੈ ਉਹ ਲੜਨ ਨੂੰ ਫਿਰ ਤਿਆਰ ਨਹੀਂ। ਇਸ ਕਰਕੇ ਸਾਡੀ ਬੇਨਤੀ ਹੈ ਵੀ ਜਿਹੜੀ ਲੀਡਰਸ਼ਿਪ ਹੈ ਵੀ ਜਿਹੜੇ ਮੁਲਾਜ਼ਮ ਨੇ ਘੱਟੋ ਘੱਟ ਉਹਨਾਂ ਨੂੰ ਲਿਆਉਣ ਤੱਕ ਉਹਨਾਂ ਨੂੰ ਲਿਆਉਣਾ ਚਾਹੀਦਾ, ਇਹਨਾਂ ਨੂੰ ਇਕੱਠੇ ਕਰਨਾ ਚਾਹੀਦਾ ਔਰ ਜੇ ਨਾ ਇਕੱਠੇ ਕੀਤਾ ਤਾਂ ਸਾਡਾ ਬਹੁਤ ਵੱਡਾ ਨੁਕਸਾਨ ਹੋਊਗਾ। ਇਸ ਕਰਕੇ ਸਾਡੀ ਜਿਹੜੀ ਹੜਤਾਲ ਹੈ, ਤਾਂ ਹੀ ਹੜਤਾਲ ਕਾਮਯਾਬ ਹੈ। ਜੋ ਅਦਾਰੇ, ਵੱਡੇ ਵੱਡੇ ਅਦਾਰੇ ਦੱਬ ਰਹੇ ਨੇ ਇੱਥੇ ਹੋਇਆ ਹੈ। ਪਰ ਨਾਲ ਇੱਕ ਬੇਨਤੀ ਮੈਂ ਜ਼ਰੂਰ ਕਰੂੰਗਾ, ਕਿਸਾਨ ਬੈਠੇ ਵਿੱਚ ਵੀ ਜਦੋਂ ਵੱਡੇ ਅਦਾਰਿਆਂ ਨੂੰ ਅਸੀਂ ਜ਼ਮੀਨ ਆਪਣੀ ਦਿੰਦੇ ਹਾਂ ਤਾਂ ਸਾਨੂੰ ਉਦੋਂ ਸੋਚਣਾ ਚਾਹੀਦਾ ਹੈ ਕਿਸੇ ਅਦਾਰੇ ਨੂੰ ਅਸੀਂ ਜ਼ਮੀਨ ਦੇ ਕੇ ਉਹ ਇੱਥੇ ਘਰਾਣੇ ਆ ਕੇ ਇੱਥੇ ਕੋਈ ਵੱਡੇ ਕੰਮ ਕਰਦੇ ਨੇ, ਪਰ ਉਹ ਲੋਕਾਂ ਤੇ ਸਾਨੂੰ ਸੋਚਣਾ ਚਾਹੀਦਾ ਹੈ ਕਿ ਅਸੀਂ ਜ਼ਮੀਨ ਨਹੀਂ ਆਉਂਦੇ ਰਿਹਾ। ਇਹਦੇ ਵੱਲ ਵੀ ਧਿਆਨ ਦੇਣਾ ਵੀ ਚਾਹੀਦਾ ਹੈ। ਉਹ ਤਾਂ ਹੀ ਸਾਡੀ ਹੜਤਾਲ ਕਾਮਯਾਬ ਹੁੰਦੀ ਹੈ। ਜੇ ਅਸੀਂ ਆਪਣੇ ਵੱਲ ਧਿਆਨ ਨਾ ਦਿੱਤਾ ਤਾਂ ਸਾਡੀ ਹੜਤਾਲ ਕਾਮਯਾਬ ਨਹੀਂ ਹੁੰਦੀ, ਸਾਡੇ ਕੰਮ ਨਹੀਂ ਹੋਣੇ। ਸਾਡੀ ਸਰਕਾਰ ਆ ਜਿਹੜੀ ਉਹ ਵੀ ਬੇੜਾ ਗਰਕ ਕਰ ਰਹੀ ਹੈ ਔਰ ਪੰਜਾਬ ਸਰਕਾਰ ਨੇ ਬੇੜਾ ਗਰਕ ਰੱਖਿਆ ਵੀ ਜੇ ਮੁਲਾਜ਼ਮ ਰੱਖਣ ਦੀ ਬਜਾਏ ਬਾਹਰਲੇ ਇਲਾਕਿਆਂ ਦੇ, ਬਾਹਰਲੇ ਸੂਬੇ ਦੇ ਮੁਲਾਜ਼ਮ ਇੱਥੇ ਰੱਖੇ ਜਾਂਦੇ, ਸਾਡੇ ਜਿਹੜੇ ਮੁਲਾਜ਼ਮ ਨੇ ਉਹਨਾਂ ਨੂੰ ਕੱਢਣ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ। ਸੋ ਇਸ ਕਰਕੇ ਬੇਨਤੀ ਹੈ ਵੀ ਅੱਜ ਇਹ ਹੜਤਾਲ ਪੰਜਾਬ ਦੇ ਵਿੱਚ ਨਹੀਂ, ਸਮੁੱਚੇ ਹਿੰਦੁਸਤਾਨ ਦੀ ਹੜਤਾਲ ਹੈ, ਪੰਜਾਬ ਤੋਂ ਵਧਣ ਤੋਂ ਔਰ ਪੈਨਸ਼ਨ ਐਸੋਸੀਏਸ਼ਨ ਨੇ ਬਕਾਇਦਾ ਫੈਸਲਾ ਕੀਤਾ ਹੈ। ਬੇਸ਼ੱਕ ਅਸੀਂ ਹੜਤਾਲ ਨਹੀਂ ਕਰ ਸਕਦੇ, ਪਰ ਹੜਤਾਲ ਦੀ ਮਦਦ ਕਰ ਸਕਦੇ ਹਾਂ। ਔਰ ਫੈਸਲਾ ਸਾਡਾ ਸਭ ਬਕਾਇਦਾ ਕਿ ਜਿੱਥੇ ਸਾਰੇ ਪੰਜਾਬ ਦੇ ਵਿੱਚ ਅਸੀਂ ਜਿੱਥੇ ਵੀ ਸਾਥੀ ਹੜਤਾਲ ਕਰਦੇ ਨੇ, ਉਹਦੇ ਵੀ ਜਾ ਕੇ ਹਿੱਸਾ ਲੈ ਕੇ ਆਉਂਦੇ ਆ ਮਦਦ ਕਰਨੀ ਹੈ। ਉਹ ਸਾਰੇ ਸਾਥੀਆਂ ਨੂੰ ਬੇਨਤੀ ਹੈ, ਖਾਸ ਕਰਕੇ ਭੈਣਾਂ ਦਾ ਬਹੁਤ ਵੱਡਾ ਧੰਨਵਾਦ ਹੈ। ਬਹੁਤ ਵੱਡੀਆਂ ਭੈਣਾਂ ਬੈਠੀਆਂ, ਹੁਣ ਚਲੀਆਂ ਗਈਆਂ, ਪਰ ਬਹੁਤ ਵੱਡੀਆਂ ਭੈਣਾਂ ਸੀ ਇੱਥੇ ਜਿਨ੍ਹਾਂ ਨੇ ਕੰਮ ਕਰਕੇ ਹੜਤਾਲ ਕੀਤੀ ਹੈ। ਔਰ ਮੈਂ ਬਹੁਤ ਵੱਡਾ ਧੰਨਵਾਦੀ ਹਾਂ ਕਿ ਘੱਟੋ ਘੱਟ ਭੈਣਾਂ ਤਾਂ ਵਿੱਚ ਹੜਤਾਲ ਲੱਗੇ ਬੈਠੇ ਨੇ, ਬੰਦੇ ਸਾਡੇ ਬੇਸ਼ੱਕ ਘਰਾਂ ਬੈਠੇ ਨੇ, ਪਰ ਭੈਣਾਂ ਹੜਤਾਲ ਜਾ ਕੇ ਬੈਠੀਆਂ ਨੇ। ਔਰ ਸਾਰੇ ਸਾਥੀਆਂ ਨੂੰ ਬੇਨਤੀ ਹੈ ਕਿ ਆਪਣੀ ਹੜਤਾਲ ਕਾਇਮ ਕਰਨ ਨੂੰ ਔਰ ਆਪਣੀਆਂ ਮੰਗਾਂ ਵਾਸਤੇ ਸਾਨੂੰ ਲੜਨ ਦੀ ਹੈ। ਧੰਨਵਾਦ।
ਬਹੁਤ ਬਹੁਤ ਧੰਨਵਾਦ ਸਾਥੀ ਅਵਿਨਾਸ਼ ਸ਼ਰਮਾ ਜੀ ਦਾ। ਸੋ ਹੁਣ ਮੈਂ ਬੇਨਤੀ ਕਰਨੀ ਚਾਹਾਂਗਾ ਮਹਿੰਦਰ ਸਿੰਘ ਜੀ ਭੱਠਲ, ਵਾਤਾਵਰਨ ਪ੍ਰੇਮੀ ਸੂਬਾ ਆਗੂ ਨੇ ਜੋ। ਸੋ ਇਹਨਾਂ ਤੋਂ ਬਾਅਦ ਸਾਥੀ ਮਨਜੀਤ ਸਿੰਘ ਜੀ ਘਰਾਚੋਂ, ਭਾਰਤੀ ਕਿਸਾਨ ਯੂਨੀਅਨ ਏਕਤਾ ਉਗਰਾਹਾਂ ਦੇ ਜੋ ਜ਼ਿਲ੍ਹੇ ਦੇ ਆਗੂ ਨੇ, ਉਹ ਸਾਥੀ ਤਿਆਰ ਰਹਿਣ। ਸੋ ਇਸ ਤੋਂ ਬਾਅਦ ਸਟੇਜ ਦੀ ਜੋ ਅਗਲੀ ਕਾਰਵਾਈ ਆ, ਸਾਥੀ ਫਕੀਰ ਸਿੰਘ ਜੀ ਟਿੱਬਾ, ਉਹ ਜਿੱਥੇ ਮੇਰੀ ਆਵਾਜ਼ ਨੂੰ ਸੁਣਦੇ ਨੇ, ਸਟੇਜ ਤੇ ਪਹੁੰਚਣ ਦੀ ਕਿਰਪਾਲਤਾ ਕਰਨ। ਅੱਗੇ ਦੀ ਸਟੇਜ ਦੀ ਕਾਰਵਾਈ ਸਾਥੀ ਫਕੀਰ ਸਿੰਘ ਜੀ ਟਿੱਬਾ ਚਾਲੂ ਰੱਖਣਗੇ। ਸੋ ਹੁਣ ਸਾਥੀ ਮਹਿੰਦਰ ਸਿੰਘ ਜੀ ਭੱਠਲ, ਵਾਤਾਵਰਨ ਪ੍ਰੇਮੀ ਸੂਬਾ ਆਗੂ, ਸਮਾਂ 5 ਮਿੰਟ ਜੀ।
ਅੱਜ ਦੇ ਇਸ ਸੰਘਰਸ਼ ਦੀ ਅਗਵਾਈ ਕਰ ਰਹੇ ਪ੍ਰਧਾਨਗੀ ਮੰਡਲ ਜੀ ਔਰ ਮੇਰੀਆਂ ਭੈਣਾਂ ਔਰ ਵੱਖ-ਵੱਖ ਥਾਵਾਂ ਤੋਂ ਆਏ ਮੇਰੇ ਵੀਰ, ਅੱਜ ਇੱਕ ਗੱਲ ਸਮਝ ਲੈਣੀ ਚਾਹੀਦੀ ਹੈ ਕਿ ਹੜਤਾਲ ਦਾ ਮੁੱਦਾ ਕੀ ਹੈ। ਹੜਤਾਲ ਦਾ ਮੁੱਦਾ ਇਹ ਹੈ ਕਿ ਸਾਡਾ ਰੁਜ਼ਗਾਰ ਖੋਹਿਆ ਜਾ ਰਿਹਾ ਹੈ। ਜਿਨ੍ਹਾਂ ਕਾਨੂੰਨਾਂ ਦੇ ਤਹਿਤ ਅਸੀਂ ਕੁਰਬਾਨੀਆਂ ਕਰਕੇ ਜਿਹੜੇ ਕਾਨੂੰਨ ਹੋਂਦ 'ਚ ਲਿਆਂਦੇ ਸਨ, ਉਹ ਕਾਨੂੰਨਾਂ ਨੂੰ ਵਾਪਸ ਲੈ ਕੇ ਮਤਲਬ ਨਵੇਂ ਕਾਨੂੰਨ ਲਾਗੂ ਕੀਤੇ ਜਾ ਰਹੇ ਹਨ। ਔਰ ਉਹ ਨਵੇਂ ਕਾਨੂੰਨਾਂ 'ਚ ਬਹੁਤ ਵਿਸਤਾਰ ਦੇ ਮਤਲਬ ਤੁਹਾਨੂੰ ਮੇਜਰ ਸਿੰਘ ਨੇ ਦੱਸਿਆ ਕਿ ਤੁਹਾਨੂੰ ਕੋਈ ਨੌਕਰੀ ਨਹੀਂ ਮਿਲਣੀ, ਤੁਹਾਨੂੰ ਕੋਈ ਪੈਨਸ਼ਨ ਨਹੀਂ ਮਿਲਣੀ, ਤੁਹਾਨੂੰ ਕੋਈ ਗ੍ਰੈਚੁਇਟੀ ਨਹੀਂ ਮਿਲਣੀ, ਤੁਹਾਨੂੰ ਕੋਈ ਉਹ ਸਹੂਲਤ ਛੁੱਟੀ ਦੀ ਜਾਂ ਕੋਈ ਵੀ ਤੁਹਾਨੂੰ ਸਹੂਲਤ ਨਹੀਂ ਮਿਲਣੀ। ਔਰ ਤੁਹਾਨੂੰ ਠੇਕੇ ਤੇ ਰੱਖਿਆ ਜਾਵੇਗਾ, ਜਦੋਂ ਮਰਜ਼ੀ ਹਟਾ ਦਿੱਤਾ ਜਾਵੇ, ਜਦੋਂ ਮਰਜ਼ੀ ਤੁਹਾਡੀ ਤਨਖਾਹ ਘਟਾ ਦਿੱਤੀ ਜਾਵੇ, ਜਦੋਂ ਮਰਜ਼ੀ ਤੁਹਾਡੀ ਛਾਂਟੀ ਕਰ ਦਿੱਤੀ ਜਾਵੇ, ਤਾਂ ਤੁਹਾਡੇ ਤੇ ਕੋਈ ਵੀ ਫੈਸਲਾ ਕਾਨੂੰਨ ਦਾ, ਕੋਰਟ ਦਾ ਔਰ ਸਰਕਾਰਾਂ ਦਾ ਲਾਗੂ ਨਹੀਂ ਹੋਏਗਾ। ਇਸ ਕਰਕੇ ਇਹ ਚੀਜ਼ਾਂ ਨੂੰ ਲੜਾਈ ਲਗਾਤਾਰ ਮਤਲਬ ਜਿਹੜੀ ਹੈ ਕੱਟ ਲਾਈ ਜਾ ਰਹੀ ਹੈ, ਲਗਾਤਾਰ ਕਿਸਾਨਾਂ ਨੂੰ ਰੋਲਿਆ ਜਾ ਰਿਹਾ ਹੈ, ਲਗਾਤਾਰ ਮਜ਼ਦੂਰਾਂ ਨੂੰ ਰੋਲਿਆ ਜਾ ਰਿਹਾ ਹੈ ਔਰ ਮੁਲਾਜ਼ਮ ਵੀ ਉਹਦਾ ਹਿੱਸਾ ਨੇ, ਮੁਲਾਜ਼ਮਾਂ ਨੂੰ ਵੀ ਵੱਡੀ ਗਿਣਤੀ 'ਚ ਰੋਲਿਆ ਜਾ ਰਿਹਾ ਹੈ। ਅੱਜ ਕਿਸੇ ਵੀ ਡਿਪਾਰਟਮੈਂਟ ਦੇ ਅੰਦਰ ਕੋਈ ਰੈਗੂਲਰ ਮੁਲਾਜ਼ਮ ਥੋੜ੍ਹੇ ਗਿਣਤੀ 'ਚ ਰਹਿੰਦੇ ਨੇ, ਬਾਕੀ ਸਾਰੇ ਦੇ ਸਾਰੇ ਕੱਚੇ ਮੁਲਾਜ਼ਮ ਨੇ। ਅੱਜ ਕਿਸਾਨ ਦੇ ਅੰਦਰ ਰੌਲਾ ਪੈ ਰਿਹਾ ਜ਼ਮੀਨ ਖੋਹਣ ਦਾ, ਜ਼ਮੀਨ ਖੋਹੀ ਜਾ ਰਹੀ ਹੈ ਕਿਸਾਨ ਤੋਂ। ਔਰ ਇਹ ਜ਼ਮੀਨ ਨੂੰ ਖੋਹਣ ਵਾਸਤੇ ਕੰਪਨੀਆਂ ਬਣ ਚੁੱਕੀਆਂ ਨੇ, ਕੰਪਨੀਆਂ ਆ ਚੁੱਕੀਆਂ ਨੇ। ਔਰ ਤੁਹਾਡੇ ਸਾਹਮਣੇ ਪੰਜ ਛੇ ਕਲਸਟਰ ਜ਼ੋਨ ਬਣ ਗਏ ਨੇ। ਛੇ ਕਲਸਟਰ ਜ਼ੋਨ ਜਿਹੜੇ ਬਣ ਗਏ ਨੇ, ਉਹ ਕੰਪਨੀਆਂ ਨੂੰ ਫੰਡ ਜਾਰੀ ਹੋ ਗਿਆ। ਕੰਪਨੀਆਂ ਵਿਦੇਸ਼ੀ ਨੇ ਔਰ ਕੰਪਨੀਆਂ ਨੇ ਆਪਣਾ ਵਰਕ ਸ਼ੁਰੂ ਕਰ ਦਿੱਤਾ ਗਿਆ। ਔਰ ਉਹ ਮਤਲਬ ਜਿਹੜੇ ਕਲਸਟਰ ਜ਼ੋਨ ਨੇ, ਉਹਨਾਂ ਦੀ ਸ਼ਰਤ ਜਿਹੜੀ ਹੈ ਉਹ 50,000 ਏਕੜ ਤੋਂ ਉੱਪਰ ਚੱਲਦੀ ਹੈ, 50,000 ਏਕੜ ਤੋਂ ਸ਼ੁਰੂ ਹੁੰਦੀ ਹੈ। ਔਰ ਉਹਦੇ 'ਚ ਮਤਲਬ ਇਹ ਕੰਪਨੀਆਂ ਨੇ, ਉਹਦੇ ਕੋਲ ਜਿਹੜੀ ਸੇਬ ਕਿਹੜੀ ਕੰਪਨੀ ਨੇ ਪੈਦਾ ਕਰਨਾ ਹੈ ਔਰ ਹਲਦੀ ਕਿਹੜੀ ਕੰਪਨੀ ਨੇ ਪੈਦਾ ਕਰਨੀ ਹੈ, ਅੰਗੂਰ ਕਿਹੜੀ ਕੰਪਨੀ ਨੇ ਪੈਦਾ ਕਰਨਾ ਹੈ, ਕੇਲਾ ਕਿਹੜੀ ਕੰਪਨੀ ਨੇ ਪੈਦਾ ਕਰਨਾ ਹੈ ਔਰ ਹਲਦੀ ਕਿਹੜੀ ਕੰਪਨੀ ਨੇ ਪੈਦਾ ਕਰਨੀ ਹੈ, ਆਲੂ ਕਿਹੜੀ ਕੰਪਨੀ ਨੇ ਪੈਦਾ ਕਰਨਾ ਹੈ। ਇਹ ਛੇ ਕੰਪਨੀਆਂ ਜਿਹੜੇ ਕਲਸਟਰ ਜ਼ੋਨ ਬਣਾ ਕੇ ਹੋਂਦ ਦੇ ਵਿੱਚ ਆ ਗਏ ਨੇ, ਸਰਕਾਰ ਨੇ ਫੰਡ ਜਾਰੀ ਕਰ ਦਿੱਤਾ। ਛੇ ਦੀਆਂ ਛੇ ਕੰਪਨੀਆਂ ਜਿਹੜੀਆਂ ਉਹ ਵਿਦੇਸ਼ੀ ਨੇ। ਇਸ ਕਰਕੇ ਕਿਸਾਨਾਂ ਨੂੰ ਮਤਲਬ ਜ਼ਮੀਨ ਹੈ ਜਿਹੜੀ ਖੋਹ ਲੈਣੀ ਹੈ ਔਰ ਉਹਦੇ ਰੁਜ਼ਗਾਰ ਨਹੀਂ ਕੋਈ ਰਹਿਣਾ, ਮਜ਼ਦੂਰ ਨੂੰ ਕੋਈ ਰੁਜ਼ਗਾਰ ਨਹੀਂ ਮਿਲਣਾ, ਕਿਸਾਨ ਖੁਦ ਹੀ ਮਜ਼ਦੂਰ ਬਣ ਜਾਏਗਾ। ਇਸ ਕਰਕੇ ਅੱਜ ਸੰਕਟਮਈ ਦੌਰ ਦੇ ਵਿੱਚੋਂ ਗੁਜ਼ਰ ਰਹੇ ਹਾਂ। ਸਾਡਾ ਦੇਸ਼ ਹੈ ਜਿਹੜਾ, ਉਸ ਦੇਸ਼ ਦੇ ਅੰਦਰ ਲੜਾਈ ਲੜਨ ਵਾਲੇ ਲੋਕਾਂ ਨੂੰ ਦੱਬਿਆ ਜਾ ਰਿਹਾ ਹੈ, ਲੜਾਈ ਲੜਨ ਵਾਲੇ ਲੋਕਾਂ ਨੂੰ ਮਾਰਿਆ ਜਾ ਰਿਹਾ ਹੈ। ਔਰ ਆਦੀਵਾਸੀ ਏਰੀਆ ਦੇ ਅੰਦਰ ਜੇ ਉਹ ਇਹ ਗੱਲ ਕਰਦੇ ਨੇ ਕਿ ਅਸੀਂ ਜ਼ਮੀਨ ਬਚਾਉਣੀ ਹੈ, ਜੇ ਉਹ ਇਹ ਗੱਲ ਕਰਦੇ ਨੇ ਕਿ ਅਸੀਂ ਪਹਾੜ ਬਚਾਉਣਾ ਹੈ, ਜੇ ਉਹ ਇਹ ਗੱਲ ਕਰਦੇ ਨੇ ਕਿ ਅਸੀਂ ਦਰਖਤ ਬਚਾਉਣੇ ਹੈ, ਔਰ ਮਤਲਬ ਉਹਨਾਂ ਨੂੰ ਮਾਰਿਆ ਜਾਂਦਾ ਹੈ, ਉਹਨਾਂ ਨੂੰ ਨਕਸਲੀ ਕਹਿ ਕੇ ਜੇਲ੍ਹਾਂ ਦੇ ਅੰਦਰ ਸੁੱਟਿਆ ਜਾਂਦਾ ਹੈ। ਇਸੇ ਤਰ੍ਹਾਂ ਅੱਜ ਸਾਡੇ ਸਾਹਮਣੇ ਸੰਕਟ ਜਿਹੜਾ ਖੜ੍ਹਾ ਹੈ ਔਰ ਸਾਡੇ ਸ਼ੁੱਧ ਪਾਣੀ ਨਹੀਂ ਮਿਲ ਰਿਹਾ, ਸ਼ੁੱਧ ਭੋਜਨ ਨਹੀਂ ਮਿਲ ਰਿਹਾ, ਸ਼ੁੱਧ ਹਵਾ ਨਹੀਂ ਮਿਲ ਰਹੀ, ਔਰ ਇਸ ਕਰਕੇ ਮਤਲਬ ਸਾਡੀ ਲਾਈਫ ਹੈ ਜਿਹੜੀ ਉਹ ਖਤਰੇ ਦੇ ਅੰਦਰ ਹੈ।
ਹੁਣ ਸਾਥੀ ਮਨਜੀਤ ਸਿੰਘ ਘਰਾਚੋਂ, ਕਿਸਾਨ ਆਗੂ, ਆਪਣੇ ਵਿਚਾਰ ਤੁਹਾਡੇ ਨਾਲ ਸਾਂਝੇ ਕਰਨਗੇ। ਭੈਣੋ ਤੇ ਵੀਰੋ, ਬੇਨਤੀ ਸੁਣੋ ਕਿ ਸੰਘਰਸ਼ ਨੇ ਜਿਹੜੇ ਉਹ ਸਬਰ, ਸਿਦਕ ਤੇ ਸਿਰਮ ਨਾਲ ਲੜੇ ਜਾਂਦੇ ਨੇ। ਤੁਸੀਂ ਬਹੁਤ ਦੂਰ ਦਰਾਜ ਤੋਂ ਆਏ ਹੋ, ਕਿਰਪਾ ਕਰਕੇ ਬੈਠਣ ਦੀ ਖੇਚਲ ਕਰੋ। ਹੁਣ ਬੁਲਾਰਿਆਂ ਦੇ ਵਿਚਾਰ ਸੁਣੋ। ਮੈਂ ਬੇਨਤੀ ਕਰਾਂਗਾ ਕਿ ਸਾਥੀ ਮਨਜੀਤ ਸਿੰਘ ਘਰਾਚੋਂ ਜੀ ਆਪਣੇ ਵਿਚਾਰ ਪੇਸ਼ ਕਰਨਗੇ। ਇਹਨਾਂ ਤੋਂ ਬਾਅਦ ਸਾਥੀ ਬਿਕਰਮਜੀਤ ਸਿੰਘ ਜੀ, ਸਰਕਲ ਪ੍ਰਧਾਨ ਇੰਪਲਾਈਜ਼ ਫੈਡਰੇਸ਼ਨ ਪੰਜਾਬ ਰਾਜ ਬਿਜਲੀ ਬੋਰਡ, ਉਹ ਤਿਆਰ ਰਹਿਣ। ਹੁਣ ਸਾਥੀ ਮਨਜੀਤ ਸਿੰਘ ਜੀ। ਉਹ ਸਾਥੀ ਚਲੇ, ਸਾਥੀ ਮਨਜੀਤ ਸਿੰਘ ਘਰਾਚੋਂ।
ਭਾਰਤ ਵਿਆਪੀ ਹੜਤਾਲ ਵਿੱਚ ਸ਼ਾਮਲ ਸਾਥੀਓ, ਸਾਡੀਆਂ ਮਾਵਾਂ ਭੈਣਾਂ, ਬੁਲਾਓ ਫਤਿਹ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਤੁਸੀਂ ਭਾਰਤ ਸਰਕਾਰ ਦੇ ਬਰਖਲਾਫ ਕੱਲੀ ਦੇ ਨਹੀਂ ਲੜ ਰਹੇ, ਤੁਸੀਂ ਦੁਨੀਆ ਪੱਧਰ ਦੇ ਉਹ ਦੇਸ਼ਾਂ ਦੇ ਬਰਖਲਾਫ ਲੜਾਈ ਲੜਨ ਵਾਸਤੇ ਬੈਠੇ ਹੋ, ਉਹਨਾਂ ਨੂੰ ਦੱਸਣ ਵਾਸਤੇ ਬੈਠੇ ਹੋ ਵੀ ਜਿਹੜਾ ਸਮਾਂ ਤੁਸੀਂ ਬਣਾਉਣਾ ਚਾਹੁੰਦੇ ਹੋ, ਜੋ ਤੁਸੀਂ ਸੋਚਿਆ ਹੈ, ਉਹ ਸਾਨੂੰ ਮਨਜ਼ੂਰ ਨਹੀਂ ਹੈ। ਦੁਨੀਆ ਪੱਧਰ ਦੇ ਅੰਦਰ ਇਸ ਕੰਪਨੀਆਂ ਨੇ ਪੂਰਨ ਤੌਰ ਤੇ ਵੱਡੇ ਪੱਧਰ ਤੇ ਆਪਣੇ ਰਾਜ ਕਾਇਮ ਕਰਕੇ ਸਾਡੀ ਕਿਰਤ ਉੱਤੇ ਵੱਡਾ ਡਾਕਾ ਮਾਰਨ ਵਾਸਤੇ
ਉਹ ਭਾਈ, ਆਵਾਜ਼ ਬੰਦ ਹੋ ਗਈ।
ਇਹਦਾ ਵੱਡਾ ਪ੍ਰਬੰਧ ਕੀਤਾ ਗਿਆ ਹੈ। ਦੇਸ਼ ਪੱਧਰੀ ਲੜਾਈ ਅਸੀਂ ਸ਼ੁਰੂ ਕੀਤੀ ਹੈ। ਸਾਡੀ ਕਿਰਤ ਉੱਤੇ ਵੱਡੇ ਪੱਧਰ ਤੇ ਰਾਜ ਕਰਦੇ ਲੋਕਾਂ ਨੇ, ਉਸ ਲੋਕਾਂ ਦੀ ਹਮਾਇਤ ਕਰਦੇ ਆ, ਪੂਰਾ ਜ਼ੋਰ ਦਿੱਤਾ ਹੋਇਆ ਹੈ ਵੀ ਇਹਨਾਂ ਨੂੰ ਤਰ੍ਹਾਂ ਲੁੱਟਿਆ ਜਾਵੇ। ਜਿਹੜੇ ਦੇਸ਼ ਦੇ ਅੰਦਰ ਸਾਡੇ ਦੇਸ਼ ਦੀ ਔਰਤ ਆਪਣੀ ਕਿਰਤ ਵਾਸਤੇ ਧਰਨਿਆਂ ਤੇ ਬੈਠੀ ਹੋਵੇ, ਉਹ ਦੇਸ਼ ਦੇ ਹਾਕਮਾਂ ਨੂੰ ਸ਼ਰਮ ਨਾਲ ਮਰ ਜਾਣਾ ਚਾਹੀਦਾ ਹੈ। ਅੱਜ ਸਾਡੇ ਦੇਸ਼ ਦੇ ਟੀਚਰ, ਅੱਜ ਸਾਡੇ ਦੇਸ਼ ਦੇ ਰੋਡਵੇਜ਼ ਦੇ ਮੁਲਾਜ਼ਮ, ਅੱਜ ਸਾਡੇ ਫੈਕਟਰੀਆਂ 'ਚ ਕਰਦੇ ਕੰਮ ਕਾਮੇ, ਜਿਨ੍ਹਾਂ ਨੂੰ ਵੱਡੇ ਪੱਧਰ ਤੇ ਚਿੰਤਾ ਹੈ, ਅੱਜ ਸਾਡੇ ਦੇਸ਼ ਦੇ ਕਿਸਾਨ ਇਹ ਸੋਚ ਰਹੇ ਹੈ, ਅਸੀਂ ਤਾਂ ਲੜਾਈ ਲੜ ਰਹੇ ਹਾਂ ਵੀ ਜਿਹੜਾ 8 ਘੰਟਿਆਂ ਤੋਂ ਤੁਸੀਂ 12 ਘੰਟੇ ਕੰਮ ਕਰ ਦਿੱਤਾ, ਉਹਨਾਂ ਨੂੰ 8 ਘੰਟੇ ਕੰਮ ਕਰੋ। ਨਹੀਂ ਭਰਾਵੋ, ਲੜਾਈ ਇਦੂੰ ਗਾਹਾਂ ਦੀ ਹੈ। 8 ਘੰਟੇ ਕੰਮ ਤੋਂ 12 ਘੰਟਿਆਂ ਦਾ ਕੰਮ ਨਹੀਂ ਹੈ। ਉਹਨਾਂ ਦੀ ਲਿਖਤ ਦੇ ਅੰਦਰ ਇਹ ਹੈ, ਮਨ ਮਰਜ਼ੀ ਮੁਤਾਬਕ ਘੰਟੇ ਕੰਮ ਲੈਣਾ। ਉਹਦੇ ਵਿੱਚ 24 ਘੰਟੇ ਕੰਮ ਹੋ ਸਕਦਾ ਹੈ, ਕੁਝ ਚਿਰ ਆਰਾਮ ਦੇ ਕੇ 48 ਘੰਟੇ ਕੰਮ ਹੋ ਸਕਦਾ ਹੈ। ਦੇਸ਼ ਦੇ ਕਿਸਾਨ ਐਮਐਸਪੀ ਤੇ ਲੜਾਈ ਲੜ ਰਹੇ ਹੈ। ਲੜਾਈ ਐਮਐਸਪੀ ਦੀ ਨਹੀਂ ਰਹੀ ਭਰਾਵੋ, ਲੜਾਈ ਜ਼ਮੀਨਾਂ ਬਚਾਉਣ ਦੀ ਹੋ ਚੁੱਕੀ ਹੈ। ਦੇਸ਼ ਦੇ ਹਾਕਮਾਂ ਨੇ ਹੁਕਮ ਦੇ ਦਿੱਤਾ ਕੰਪਨੀਆਂ ਨੂੰ। ਦੱਸੋ ਕਿਹੜੇ ਸਟੇਟ ਦੇ ਅੰਦਰ ਕਿਹੜੇ ਸੂਬੇ ਦੇ ਅੰਦਰ, ਕਿਹੜੇ ਜ਼ਿਲ੍ਹੇ ਦੇ ਅੰਦਰ ਕਿੰਨੀ ਜ਼ਮੀਨ ਚਾਹੀਦੀ ਆ, ਅਸੀਂ ਦੇਵਾਂਗੇ ਤੇ ਬਗੈਰ ਪੈਸੇ ਦੇਵਾਂਗੇ। ਕਿਸਾਨਾਂ ਨੂੰ ਭੁਲੇਖਾ ਪਾਇਆ ਜਾ ਰਿਹਾ ਹੈ, ਤੁਹਾਡੀ ਜ਼ਮੀਨ ਲੈ ਕੇ ਉਹਨੂੰ ਕਰੋੜਾਂ ਰੁਪਈਆਂ ਦੀ ਬਣਾਇਆ ਜਾਵੇਗਾ, ਕਰੋੜਾਂ ਰੁਪਈਆਂ ਦੀ। ਜਿਵੇਂ ਇੱਕ ਜਾਦੂਗਰ ਇੱਕ ਛੜੀ ਲੈ ਕੇ ਤੁਹਾਤੋਂ 1 ਰੁਪਈਆ ਲੈ ਕੇ 10 ਰੁਪਈਏ ਬਣਾ ਦਿੰਦਾ, 10 ਰੁਪਈਏ, ਪਰ ਉਹ 10 ਰੁਪਈਏ ਤੁਹਾਨੂੰ ਦਿੱਤੇ ਨਹੀਂ ਜਾਂਦੇ, ਉਹ ਮਦਾਰੀ ਦੇ ਹੱਥ ਵਿੱਚ ਹੁੰਦੇ ਆ। ਅੱਜ ਇਹੀ ਭੁਲੇਖਾ ਪਾ ਕੇ ਪੰਜਾਬ ਦੀ ਸਰਕਾਰ ਉਸ ਉਦਯੋਗ ਅਦਾਰਿਆਂ ਦਾ ਕਬਜ਼ਾ ਕਰਾਉਣ ਵਾਸਤੇ ਜਾ ਰਹੀ ਹੈ। ਉਹ ਟਕਾ ਹੱਥ ਵਿੱਚ ਲੈ ਕੇ 10 ਟਕੇ ਬਣਾਉਣ ਦੀ ਗੱਲ ਕਰਕੇ ਜ਼ਮੀਨ ਹੜੱਪੂਗੀ। ਜਿਹੜਾ ਵੀ ਇੱਕ ਧੇਲਾ ਕਿਸਾਨਾਂ ਨੂੰ ਨਹੀਂ ਦਿੱਤਾ ਜਾਊਗਾ। ਜੇ ਪੰਜਾਬ ਦੇ ਕਿਸਾਨਾਂ ਕੋਲੇ ਜ਼ਮੀਨਾਂ ਨਾ ਰਹੀਆਂ, ਮਜ਼ਦੂਰਾਂ ਕੋਲੇ ਮਜ਼ਦੂਰੀ ਨਹੀਂ ਰਹਿਣੀ। ਇਹੀ ਲੜਾਈ ਰੋਟੀ ਪਿੱਛੇ ਲੜਾਂਗੇ, ਰੋਟੀ ਪਿੱਛੇ। ਪੰਜਾਬ ਦੇ ਉਹ ਬਹਾਦਰ ਲੋਕੋ, ਜਿਹੜੇ ਨੇ ਭਾਰਤ ਆਜ਼ਾਦ ਕਰਾ ਕੇ ਇੱਥੇ ਰੋਟੀ ਖਾਂਦੇ ਕੀਤੇ ਸੀ ਲੋਕ, ਅੱਜ ਉਸੇ ਭਾਰਤ ਦੇ ਹਾਕਮਾਂ ਨੇ ਇਹ ਵਿਉਂਤਬੰਦੀ ਬਣਾ ਲਈ ਵੀ ਉਹਨਾਂ ਦੇ ਹਵਾਲੇ ਤੁਹਾਨੂੰ ਦੁਬਾਰਾ ਫੇਰ ਕਰਨਾ ਹੈ। ਇੱਥੇ ਲੜਾਈ ਕਾਹਦੇ ਪਿੱਛੇ ਹੋਇਆ ਕਰੂ? ਹੜਤਾਲਾਂ ਕਾਹਦੇ ਪਿੱਛੇ ਹੋਇਆ ਕਰਨਗੀਆਂ? ਇੱਕ ਸਮੇਂ ਦੀ ਰੋਟੀ ਵਾਸਤੇ। ਅੱਜ ਤਾਂ ਅਸੀਂ ਇਹ ਲੜਾਈ ਲੜ ਰਹੇ ਹਾਂ, ਸਾਡੀਆਂ ਭੈਣਾਂ ਪੰਡਾਲ ਚੋਂ ਆਪਣਾ ਉੱਠ ਕੇ ਚਲੀਆਂ ਗਈਆਂ ਕਿ ਉਹਨਾਂ ਨੇ ਘਰ ਦੇ ਕੰਮ ਵੀ ਕਰਨੇ ਆ। ਉਹ ਕੰਮ ਕਰ ਰਹੀਆਂ 3000, 3500 ਰੁਪਏ ਤੇ। ਇਹ ਨਹੀਂ ਰਹਿਣਾ, ਇਹ ਲੜਾਈ ਲੜ ਰਹੀਆਂ, ਸਾਡੀਆਂ ਤਨਖਾਹਾਂ ਵਧਾਈਆਂ ਜਾਣ। ਉਹ ਹਾਕਮ ਕਹਿ ਰਹੇ ਆ, ਇੱਕ ਸਮੇਂ ਦੀ ਰੋਟੀ ਬਦਲੇ ਕੰਮ ਕਰਵਾਇਆ ਜਾਊਗਾ। ਸਮਾਂ ਇਹ ਆਊਗਾ ਜੇ ਭਾਰਤ ਦੇ ਲੋਕ ਨਾ ਜਾਗੇ। ਇਸ ਕਰਕੇ ਇੱਥੇ ਵੱਡੇ ਪੱਧਰ ਤੇ ਕਿਸਾਨ ਮਜ਼ਦੂਰਾਂ ਨੂੰ, ਮੁਲਾਜ਼ਮਾਂ ਨੂੰ ਇੱਕ ਹੋ ਕੇ ਲੜਾਈ ਲੜਨੀ ਪੈਣੀ ਆ, ਨਹੀਂ ਇਹ ਲੜਾਈ ਜਿੱਤੀ ਨਹੀਂ ਜਾਣੀ। ਹਾਕਮ ਹਜੇ ਸ਼ਾਤਰ ਹੈ। ਹਾਕਮਾਂ ਨੇ ਬਹੁਤ ਵੱਡਾ ਭੁਲੇਖਾ ਜਾਤਾਂ ਨੂੰ ਲੈ ਕੇ, ਧਰਮਾਂ ਨੂੰ ਲੈ ਕੇ ਵੱਡੇ ਪੱਧਰ ਤੇ ਪਾਲ ਕੇ ਤੇ ਵੰਡੀਆਂ ਪਾਈਆਂ ਹੋਈਆਂ। ਉਹ ਵੰਡੀਆਂ ਦੀਆਂ ਵੱਟਾਂ ਨੂੰ ਢਾਹ ਕੇ ਇੱਕ ਹੋ ਕੇ ਲੜਾਈ ਲੜਨੀ ਪਊਗੀ। ਕਾਹਦੀ ਲੜਾਈ? ਕਿੱਤੇ ਦੀ ਲੜਾਈ, ਕਿਰਤ ਦੀ ਲੜਾਈ, ਫੇਰ ਸਾਰਾ ਕੁਝ ਬਚੂਗਾ। ਅਸੀਂ ਜਿਹੜੇ ਲੋਕ ਇੱਥੇ ਕੰਮ ਕਰ ਰਹੇ ਆ, ਕਿਰਤ ਕਰ ਰਹੇ ਆ, ਸਾਡਾ ਬੱਚਾ IPS, IAS, doctor ਨਹੀਂ ਬਣ ਸਕਦਾ, ਸਿਰਫ ਹੌਲਦਾਰ ਭਰਤੀ ਹੋ ਸਕਦਾ ਹੈ, ਫੌਜ 'ਚ ਸਿਪਾਹੀ ਭਰਤੀ ਹੋ ਸਕਦਾ ਹੈ। ਕਿਉਂ? ਉਦੋਂ ਵੱਧ ਕੇ ਸਾਡੀ ਪੜ੍ਹਾਉਣ ਦੀ ਸ਼ਮਤਾ ਨਹੀਂ, ਜਿਹੜੀ ਵਿੱਦਿਆ ਖਤਮ ਕਰ ਦਿੱਤੀ ਇਸ ਜ਼ਾਲਮਾਂ ਨੇ ਨੀਤੀ ਦੇ ਤਹਿਤ।
ਅਸੀਂ ਇਲਾਜ ਨਹੀਂ ਕਰਾ ਸਕਦੇ, ਹਸਪਤਾਲ ਸਾਡੀ ਪਹੁੰਚ ਤੋਂ ਦੂਰ ਕਰ ਦਿੱਤੇ। 25-25 ਲੱਖ ਰੁਪਈਆ, 65-65 ਲੱਖ ਰੁਪਈਆ ਇਲਾਜ ਤੇ ਲੱਗਦਾ ਹੈ। ਜ਼ਮੀਨਾਂ ਵਿਕ ਕੇ, ਘਰ ਵਿਕ ਕੇ ਅਸੀਂ ਆਪਣੇ ਜੀ ਦਾ ਇਲਾਜ ਨਹੀਂ ਕਰਾ ਸਕਦੇ। ਇਸ ਕਰਕੇ ਪੰਜਾਬ ਦੇ ਲੋਕੋ, ਸੁਰਤ ਕਰੀਏ, ਜਾਗੀਏ। ਇੱਥੇ ਸਰਕਾਰਾਂ ਬਦਲਣ ਨਾਲ ਸਾਡਾ ਹਾਲ ਨਹੀਂ ਸੁਧਰਨਾ। ਇੱਥੇ ਬਦਲਣਾ ਕੀ ਪਊਗਾ? ਇੱਥੇ ਸਿਸਟਮ ਬਦਲਣਾ ਪਊਗਾ, ਸਿਸਟਮ। ਮੇਰਾ ਸਾਥੀ ਖੜਾ ਹੋ ਚੁੱਕਿਆ ਹੈ। ਜਦੋਂ ਅਸੀਂ ਸਿਸਟਮ ਬਦਲਣ ਦੀ ਗੱਲ ਕਰਦੇ ਹਾਂ, ਇਹਨਾਂ ਨੇ ਕਾਨੂੰਨ ਬਣਾ ਦਿੱਤੇ। ਅੱਜ ਤੁਸੀਂ ਇੱਥੇ ਧਰਨੇ ਤੇ ਬੈਠੇ, ਅੱਤਵਾਦੀ ਹੋ, ਅੱਤਵਾਦੀ। ਤੁਸੀਂ ਆਪਣੀਆਂ ਮੰਗਾਂ ਵਾਸਤੇ ਨਹੀਂ ਬੈਠੇ, ਦੇਸ਼ ਦਾ ਮਾਹੌਲ ਖਰਾਬ ਕਰਨ ਵਾਸਤੇ ਬੈਠੇ ਹੋ। ਇਹ ਇਹਨਾਂ ਦੇ ਨਵੇਂ ਕਾਨੂੰਨਾਂ 'ਚ ਲਾਗੂ ਹੈ, ਇਹ ਅੱਗੇ ਵਧ ਰਹੇ ਹੈ। ਆਓ ਪੰਜਾਬ ਦੇ ਲੋਕੋ, ਇਕੱਠੇ ਹੋਈਏ, ਇਕੱਠੇ ਹੋ ਕੇ ਉਸ ਲੜਾਈ ਨੂੰ, ਉਸ ਹਨੇਰੀ ਨੂੰ ਥੰਮ ਮਾਰ ਸਕੀਏ, ਜਿਹੜੀ ਹਨੇਰੀ ਨੇ ਤੁਹਾਡੀ ਰੋਜੀ ਰੋਟੀ ਖੋਹਣੀ ਹੈ। ਤੁਹਾਡਾ ਸਾਰਿਆਂ ਦਾ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਕੇਂਦਰ ਸਰਕਾਰ ਮੁਰਦਾਬਾਦ! ਲੋਕ ਵਿਰੋਧੀ ਕੇਂਦਰ ਸਰਕਾਰ ਮੁਰਦਾਬਾਦ! ਕਿਸਾਨ ਆਗੂ ਸਾਥੀ ਨੇ ਭਵਿੱਖ ਦੀਆਂ ਸਮੱਸਿਆਵਾਂ ਦੀ ਬਹੁਤ ਹੀ ਢੁਕਵੀਂ ਨਿਸ਼ਾਨਦੇਹੀ ਕੀਤੀ ਹੈ ਤੇ ਸਾਡੇ।